ਚੰਗੇ ਸੀ ਮੁਸਲਮਾਨ ਬਹੁਤ ਬਹੁਤ, ਜਿਹੜੇ ਇੱਜ਼ਤ ਕਰਦੇ ਦੀਦ ਆ, ਮੁੜ ਕੇ ਦੱਸਦੇ ਵੀ ਬਾਅਦ ਚ 2-2 ਮਹੀਨੇ ਫੇਰ ਜਿਹੜੀਆਂ ਧੀਆਂ ਭੈਣਾਂ ਰਹਿ ਗਈਆਂ, ਜਿਹੜੇ ਕੋਈ ਰਹਿ ਗਿਆ ਵਟਾਂਦਰਾ ਕਰਕੇ ਲਿਆਉਂਦੇ ਰਹੇ ਆ।
ਲਿਆਉਂਦੇ ਰਹੇ।
ਜਿਹੜੇ ਉਹਨਾਂ ਮੁਸਲਮਾਨ ਰਹਿ ਗਏ, ਉੱਧਰ ਸਰਦਾਰਾਂ ਨੇ, ਸਿੱਖਾਂ ਨੇ ਰੱਖੇ ਤੇ ਉੱਧਰ ਜਿਹੜੇ ਮੁਸਲਮਾਨ ਚੰਗੇ ਸੀ ਪੰਜਾਬੀ, ਜੀ। ਲਹਿੰਦਾ ਪੰਜਾਬ ਹੀ ਏ, ਤੇ ਸਾਰਾ ਉਹਨਾਂ ਨੇ ਫਿਰ ਵਾਪਸ ਫਿਰ ਜਾ ਕੇ ਲੈ ਆਉਂਦੇ ਰਹੇ, ਸਭ ਹੁੰਦਾ ਰਿਹਾ।
ਅੱਛਾ ਜੀ।
ਹਾਂ, ਇਹ ਸਾਡੇ ਦਾਦਾ ਜੀ ਦੱਸਦੇ ਹੁੰਦੇ ਸੀ। ਅੱਛਾ। ਜਿਨ੍ਹਾਂ ਦੀਆਂ ਜਾਇਦਾਦਾਂ ਬਾਰਡਰ ਲੋਕਾਂ ਨੇ, ਜਿਹਨਾਂ ਨਹੀਂ ਕੁਛ, ਉਹ ਤੇ ਕਿੱਦਾਂ ਕਰਦੇ।
ਹਾਂ, ਕਿਉਂਕਿ ਫਿਰ 71 ਦੀ ਜੰਗ ਵੇਖੀ ਤੇ ਜੰਗ 'ਚ ਬਹੁਤ ਤਬਾਹੀਆਂ ਹੁੰਦੀਆਂ।
ਬਹੁਤ ਸਖਤਾਈ ਹੋ ਬੜਾ, 71 ਦੀ ਜੰਗ ਤੇ ਫੜ ਕੇ ਤਬਾਹੀਆਂ ਲੱਗੀਆਂ।
ਅੱਛਾ ਜੀ। ਕਿੰਨਾ ਕੁ ਖੜਾਕ ਹੁੰਦਾ ਇਹਨਾਂ ਗੋਲਿਆਂ ਦਾ?
ਕੰਨ ਪਾੜ ਜਾਂਦੇ ਜੀ।
ਅੱਛਾ ਜੀ।
ਹਾਂ, ਨਹੀਂ ਚੱਲਦਾ ਜੀ।
ਅੱਛਾ, ਇੰਨੇ ਜ਼ੋਰ ਨਾਲ ਗੋਲੇ ਬੰਬ
ਇੰਨੀ ਧਮਕੀ ਉਹਦੀ। ਕੋਠੇ ਕੰਬਦੇ, ਬੂਹੇ ਕੰਬਦੇ ਹਨ। ਜਿਨ੍ਹਾਂ ਵੇਖਿਆ ਉਹਨਾਂ ਨੂੰ ਤੇ ਯਾਦ ਇਹਨੂੰ, ਉਹ ਤੇ ਡਰਦੇ ਨੇ ਉਹਨਾਂ ਕੋਲ।
ਇਹ ਬਾਪੂ ਜੀ, ਇੱਕ ਕਹਾਵਤ ਸੀ ਨਾ ਕਿ ਕਹਿੰਦੇ ਕਿ ਜਿਨ੍ਹਾਂ ਮਿਰਜ਼ਾ ਵੇਖਿਆ, ਉਹ ਕਹਿੰਦੇ ਅੱਖੀਂ ਨਾ ਦਿਸੇ।
ਹਾਂ। ਹੈਂ? ਹਾਂਜੀ, ਹਾਂਜੀ।
ਤੇ ਉਹ ਗੱਲ ਹੈ, ਜਿਨ੍ਹਾਂ ਨਹੀਂ ਵੇਖਿਆ, ਉਹ ਕਹਿੰਦੇ ਕਿ ਵੀ
ਹਾਂ, ਮਿਰਜ਼ਾ ਬੜਾ
ਮਿਰਜ਼ਾ ਵੇਖਣਾ। ਹਾਂ। ਉਹ ਗੱਲ ਜੰਗ ਦੀ ਹੈ ਵੀ ਜਿਨ੍ਹਾਂ ਨੇ ਵੇਖਿਆ, ਉਹ ਤਾਂ ਅੱਖੀਂ ਨਾ ਦਿਸੇ।
ਹਾਂ। ਜਨਮ ਕਾਕਾ, ਇਹ 47 ਚ ਵੰਡ ਹੋਈ ਹੈ, ਮੇਰਾ 48 ਦਾ ਜਨਮ ਹੈ।
ਯਾਨੀ ਕਿ 1 ਸਾਲ ਬਾਅਦ ਹੋਏ ਤੁਸੀਂ?
1 ਸਾਲ ਬਾਅਦ ਹੋਏ।
ਅੱਛਾ ਜੀ।
ਤੇ ਸਾਡੇ ਦਾਦਾ ਜੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਵੀ ਬਹੁਤ ਵੱਢ ਫੱਟ, ਬਹੁਤ ਨੁਕਸਾਨ ਉੱਧਰੋਂ ਉੱਧਰੀ, ਤੇ ਉੱਦਣ ਦੱਸਦੇ ਵੀ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਜੇ ਬਾਰਿਸ਼ ਨਾ ਹੁੰਦੀ ਤੇ ਬਹੁਤ ਬਿਮਾਰੀ ਪੈਣੀ।
ਜਿੱਦਣ ਇਹ ਵੱਢ ਫੱਟ ਹੋਈ
ਵੱਢ ਫੱਟ ਹੋਈ ਹੈ, ਦੱਸਦੇ ਵੀ ਨਦੀ ਜਿਹੜੀ ਉਹ ਖੂਨ ਨਾਲ ਭਰੀ ਵਗ ਗਈ।
ਅੱਛਾ ਜੀ।
ਹਾਂ, ਤੇ ਲੋਕ ਇਹ ਮੇਰੇ ਦਾਦਾ ਜੀ ਤੇ ਬਾਪ ਮੇਰੇ ਦੱਸਦੇ ਰਹੇ।
ਇਹ ਗੱਲਾਂ ਤੁਹਾਨੂੰ ਕਿਹਨਾਂ ਦੱਸੀਆਂ? ਕੀ ਦਾਦਾ ਜੀ ਦਾ ਨਾਮ ਕੀ ਸੀਗਾ?
ਮੂਲਾ ਸਿੰਘ।
ਮੂਲਾ ਸਿੰਘ। ਅੱਛਾ ਜੀ, ਇਹ ਤੁਹਾਨੂੰ ਗੱਲਾਂ ਉਹਨਾਂ ਨੇ ਦੱਸੀਆਂ?
ਹਾਂ ਜੀ, ਉਹ ਦੱਸਦੇ। ਦਾਦਾ ਤੇ ਫੱਗਣ ਦਾ ਆਪਣਾ ਮਹੀਨਾ ਕਿਹੜਾ, ਉਹ ਬਾਰਿਸ਼ ਬਹੁਤ ਜ਼ਿਆਦਾ ਹੋਈ ਤੇ ਨਦੀਆਂ ਖੂਨ ਦੀਆਂ ਵਗ ਗਈਆਂ।
ਜੀ, ਜੀ।
ਜੇ ਨਾ ਵਗਦੀਆਂ, ਬਾਰਿਸ਼ ਹੁੰਦੀ ਤੇ ਨੁਕਸਾਨ ਬਹੁਤ ਹੋਰ ਹੋਣਾ ਸੀ। ਬਾਰਿਸ਼ ਕਰਕੇ ਦੁਨੀਆ ਦਾ ਬਚਾਅ ਹੋ ਗਿਆ ਕੁਛ ਬਹੁਤ ਜ਼ਿਆਦਾ।
ਅੱਛਾ ਜੀ। ਬਾਪੂ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੀ ਵੱਢ ਫੱਟ ਇੱਕ ਦਿਨ ਦਾ ਤੇ ਕੰਮ ਨਹੀਂ ਸੀਗਾ।
ਨਾ ਜੀ ਨਾ।
ਕਿਉਂਕਿ ਦੁਨੀਆ ਬਹੁਤ ਜ਼ਿਆਦਾ, ਕਿੰਨਾ ਚਿਰ ਇਹ ਲੜਾਈ ਚੱਲਦੀ ਰਹੀ ਹੈ?
ਚੱਲਦੀ ਰਹੀ ਜੀ 3 ਮਹੀਨੇ ਪਹਿਲੋਂ, ਜਿਨ੍ਹਾਂ ਨੂੰ ਭੇਤ ਸੀ ਉਹ ਨਿਕਲ ਆਏ ਸਨ।
ਅੱਛਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਤੁਹਾਨੂੰ ਜਿਨ੍ਹਾਂ ਨੂੰ ਮਿਲਾਉਣ ਜਾ ਰਹੇ ਹਾਂ, ਸਰਦਾਰ ਇਕਬਾਲ ਸਿੰਘ ਜੀ ਪਿੰਡ ਸੈਦਪੁਰ ਤੋਂ, ਜੋ ਕਿ ਬਿਲਕੁਲ ਹੀ ਸਰਹੱਦ ਦੇ ਲਾਗੇ ਰਹਿੰਦੇ ਨੇ। ਇਹਨਾਂ ਨੂੰ ਆਪਣੇ ਜਿਹੜੀਆਂ ਬਚਪਨ ਤੋਂ ਲੈ ਕੇ ਤੇ ਅੱਜ ਦੇ ਬੁਢਾਪੇ ਤੱਕ ਤੁਸੀਂ ਲਾ ਲਓ ਕਿ 47 ਦੀ ਵੰਡ ਦੀਆਂ ਜਿਹੜੀਆਂ ਗੱਲਾਂ ਇਹਨਾਂ ਦੇ ਬਜ਼ੁਰਗਾਂ ਨੇ ਦੱਸੀਆਂ ਨੇ, ਉਹ ਸਾਰੀਆਂ ਉਹਨਾਂ ਨੂੰ ਯਾਦ ਨੇ। 71 ਦੀ ਜੰਗ ਦੇ ਵਿੱਚ ਲੋਕਾਂ ਤੇ ਕੀ ਬੀਤੀ, ਕਿਸ ਤਰ੍ਹਾਂ ਲੋਕਾਂ ਨੇ ਦਰਦ ਹੰਢਾਏ, ਉਹ 47 ਦੀ ਜਿਹੜੀ ਵੱਢ ਫੱਟ ਦਾ ਦਰਦ ਕਿੱਦਾਂ ਲੋਕਾਂ ਨੇ ਹੰਢਾਇਆ, ਇਹਨਾਂ ਦੇ ਬਜ਼ੁਰਗਾਂ ਨੇ ਇਹਨਾਂ ਨੂੰ ਦੱਸਿਆ ਤੇ ਸਾਨੂੰ ਜਦੋਂ ਪਤਾ ਲੱਗਾ ਬਾਪੂ ਜੀ ਬਾਰੇ ਤਾਂ ਅਸੀਂ ਇਹਨਾਂ ਤੱਕ ਪਹੁੰਚ ਕੀਤੀ ਆ ਕਿ ਕਿਉਂ ਨਾ Sarhadi lok virsa ਚੈਨਲ ਤੇ ਬਾਪੂ ਜੀ ਨੂੰ ਤੁਹਾਡੇ ਰੂਬਰੂ ਪੇਸ਼ ਕੀਤਾ ਜਾਵੇ, ਕਿਉਂਕਿ 47 ਦੀ ਵੰਡ ਦੇ ਵਿੱਚ ਤੇ 71 ਦੀ ਜੰਗ ਦੇ ਵਿੱਚ ਕੀ ਪੰਜਾਬੀਆਂ ਦੇ ਨਾਲ ਘਟਨਾ ਵਾਪਰੀਆਂ ਨੇ ਤੇ ਆਓ ਕਰਦੇ ਆਂ ਗੱਲਬਾਤ। ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ।
ਮੈਂ ਚਾਹੁੰਦਾ ਕਿ ਤੁਸੀਂ ਸਾਡੇ ਜੇਹੜੇ ਵੇਖ ਰਹੇ ਨੇ ਸਾਡੇ ਚੈਨਲ ਤੇ, ਤੁਸੀਂ ਉਹਨਾਂ ਨੂੰ ਇੱਕ ਵਾਰੀ ਆਪਣਾ ਨਾਮ ਦੱਸੋ ਤੇ ਆਪਣੇ ਬਜ਼ੁਰਗਾਂ ਦਾ ਨਾਮ ਵੀ ਦੱਸੋ।
ਸਰਦਾਰ ਇਕਬਾਲ ਸਿੰਘ, ਸਨ ਆਫ ਗੁਰਚਰਨ ਸਿੰਘ, ਪਿੰਡ ਸੈਦਪੁਰ ਕਲਾਂ।
ਅੱਛਾ ਜੀ। ਅੱਛਾ ਬਾਪੂ ਜੀ, ਤੁਸੀਂ ਮੈਨੂੰ ਇਹ ਦੱਸੋ ਕਿ 47 ਦੀ ਵੰਡ ਤੋਂ ਤੇ ਮੈਨੂੰ ਲੱਗਦਾ ਕਿ ਤੁਹਾਡਾ ਜਨਮ ਬਾਅਦ ਚ ਹੋਇਆ ਵਾ।
ਮੇਰਾ ਜਨਮ ਕਾਕਾ 47 ਚ ਵੰਡ ਹੋਈ ਐ, ਮੇਰਾ 48 ਦਾ ਜਨਮ ਐ।
ਯਾਨੀ ਕਿ 1 ਸਾਲ ਬਾਅਦ ਹੋਏ ਤੁਸੀਂ?
1 ਸਾਲ ਬਾਅਦ ਹੋਏ। ਅੱਛਾ ਜੀ। ਤੇ ਸਾਡੇ ਦਾਦਾ ਜੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਵੀ ਬਹੁਤ ਵੱਢ ਫੱਟ, ਬਹੁਤ ਨੁਕਸਾਨ ਉਧਰੋਂ ਉਧਰੀ, ਤੇ ਉਦਣ ਦੱਸਦੇ ਵੀ ਬਾਰਿਸ਼ ਬਹੁਤ ਜ਼ਿਆਦਾ ਹੋਈ ਐ, ਜੇ ਬਾਰਿਸ਼ ਨਾ ਹੁੰਦੀ ਤੇ ਬਹੁਤ ਬਿਮਾਰੀ ਪੈਣੀ।
ਅੱਛਾ ਜੀ। ਹਾਂ ਜੀ।
ਤੇ ਬਹੁਤ ਭੈੜਾ ਹਾਲ, ਤੇ ਬਾਰਿਸ਼ ਦੱਸਦੇ ਨੇ ਵੀ ਬਹੁਤ ਜ਼ਿਆਦਾ ਹੋਈ ਉਦਣ ਈ।
ਜਿੱਦਣ ਇਹ ਵੱਢ ਫੱਟ ਹੋਈ ਆ।
ਵੱਢ ਫੱਟ ਹੋਈ ਐ, ਦੱਸਦੇ ਵੀ ਨਦੀ ਜਿਹੜੀ ਉਹ ਖੂਨ ਨਾਲ ਭਰੀ ਵਗ ਗਈ।
ਅੱਛਾ ਜੀ।
ਹਾਂ, ਤੇ ਲੋਕ ਇਹ ਮੇਰੇ ਦਾਦਾ ਜੀ ਤੇ ਬਾਪ ਮੇਰੇ ਦੱਸਦੇ ਰਹੇ।
ਇਹ ਗੱਲਾਂ ਤੁਹਾਨੂੰ ਕਿਹਨਾਂ ਦੱਸੀਆਂ? ਕੀ ਦਾਦਾ ਜੀ ਦਾ ਨਾਮ ਕੀ ਸੀਗਾ?
ਮੂਲਾ ਸਿੰਘ।
ਮੂਲਾ ਸਿੰਘ। ਹਾਂ ਜੀ। ਅੱਛਾ ਜੀ, ਇਹ ਤੁਹਾਨੂੰ ਗੱਲਾਂ ਉਹਨਾਂ ਨੇ ਦੱਸੀਆਂ?
ਹਾਂ ਜੀ, ਉਹ ਦੱਸ ਦਿੰਦੇ।
ਅੱਛਾ। ਕੀ ਮਤਲਬ ਕਿ ਕੀ ਦੱਸਦੇ ਸੀਗੇ?
ਦੱਸਦੇ ਵੀ ਵੱਟ ਫੱਟ ਜਿਹੜੀ ਹੋਈ ਐ ਬਹੁਤ ਜ਼ਿਆਦਾ, ਤੇ ਫੱਗਣ ਦਾ ਆਪਣਾ ਮਹੀਨਾ ਕਿਹੜਾ, ਉਹ ਬਾਰਿਸ਼ ਬਹੁਤ ਜ਼ਿਆਦਾ ਹੋਈ ਤੇ ਨਦੀਆਂ ਖੂਨ ਦੀਆਂ ਵਗ ਗਈਆਂ।
ਜੀ, ਜੀ।
ਜੇ ਨਾ ਵਗਦੀਆਂ, ਬਾਰਿਸ਼ ਹੁੰਦੀ ਤੇ ਨੁਕਸਾਨ ਬਹੁਤ ਹੋਰ ਹੋਣਾ ਸੀ। ਬਾਰਿਸ਼ ਕਰਕੇ ਦੁਨੀਆ ਦਾ ਬਚਾਅ ਹੋ ਗਿਆ ਕੁਛ ਬਹੁਤ ਜ਼ਿਆਦਾ।
ਅੱਛਾ ਜੀ। ਹਾਂ। ਬਾਪੂ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੀ ਵੱਢ ਫੱਟ ਇੱਕ ਦਿਨ ਦਾ ਤੇ ਕੰਮ ਨਹੀਂ ਸੀਗਾ।
ਨਾ ਜੀ ਨਾ।
ਕਿਉਂਕਿ ਦੁਨੀਆ ਬਹੁਤ ਜ਼ਿਆਦਾ, ਕਿੰਨਾ ਚਿਰ ਇਹ ਲੜਾਈ ਚੱਲਦੀ ਰਹੀ ਐ?
ਚੱਲਦੀ ਰਹੀ ਜੀ 3 ਮਹੀਨੇ ਪਹਿਲੋਂ, ਜਿਨ੍ਹਾਂ ਨੂੰ ਭੇਤ ਸੀ ਉਹ ਨਿਕਲ ਆਏ ਸਨ।
ਅੱਛਾ ਜੀ।
ਮੈਨੂੰ ਮੇਰਾ ਭਾਈ ਸਾਹਿਬ ਚੱਕ ਵਿਆਹ, ਉਹਦੀ ਦਾਦੀ ਦੱਸਦੀ ਹੁੰਦੀ ਸੀ, ਘਰ ਵਾਲੀ ਸੀ, ਤੇ ਅਸੀਂ ਬਾਰਿਸ਼ ਸੀ, ਤੇ ਬਾਰਿਸ਼ ਤੇ ਸਾਨੂੰ ਪਤਾ ਲੱਗਾ ਏਅਰ ਫੋਰਸ ਦੇ ਵਿੱਚ ਖੋਹਾਲੀ ਦਾ ਸੀ, ਇੱਕ ਰਾਜਸਥਾਨ ਸੀ, ਉਹਨੇ ਆਖਿਆ ਵੀ ਇੰਨੇ ਚਿਰ ਨੂੰ ਪਾਕਿਸਤਾਨ ਹਿੰਦੁਸਤਾਨ ਬਣ ਜਾਣਾ। ਜੀ। ਤੇ ਤੁਸੀਂ ਗੁੱਸਾ ਨਾ ਕਰੋ, ਇੱਥੇ ਬਣਾਓ ਬਾਰ ਦੇ ਵਿੱਚ ਜਹਾਜ਼ ਉਤਰਨਾ ਤੇ ਇੱਥੇ ਮੈਂ ਆਵਾਂਗਾ। ਜੀ। ਮੈਂ ਆਵਾਂਗਾ ਤੇ ਮੈਂ ਤੁਹਾਨੂੰ ਦੱਸਾਂਗਾ। ਸੋ ਉਹਨੇ ਫਿਰ ਜਗ੍ਹਾ ਬਣਾਈ ਉੱਥੇ, ਉਹ ਜਹਾਜ਼ ਲੈ ਕੇ ਉੱਥੇ ਗਿਆ, ਜਹਾਜ਼ ਲੈ ਕੇ ਫਿਰ ਉਹਨੇ ਜੋ ਉਦੋਂ ਪੋਟਲੀਆਂ ਬੰਨ੍ਹ ਕੇ ਜੋ ਸੋਨਾ ਗੱਟਾ ਲੈ ਕੇ ਅੱਜ ਤੋਂ ਚਾਲੇ ਕਰ ਦਿਓ। ਫਿਰ ਉਹ ਦੱਸਦਾ ਸੀ ਵੀ ਤਿੰਨ ਪਿੰਡ ਅਸੀਂ ਗੱਡਾਂ ਤੇ ਚੜ੍ਹ ਕੇ, ਲੋਕ ਸਾਨੂੰ ਟਿੱਚਾ ਮਖੌਲ ਕਰਦੇ ਸੀ। ਅਸੀਂ ਆਪ ਤੁਰ ਕੇ ਡਰਦੇ ਤੁਰ ਖੋਹਾਲੀ ਚੱਕ ਰੋਪੋ ਵੀ ਇਹ ਇੱਥੇ ਆਣ ਕੇ ਵਸੇਬਾ ਕੀਤਾ, ਉਹ ਤਰੀਕ ਨੂੰ ਉਹ ਸਹੀ ਆ, ਉਹਦੀ ਦਾਦੀ ਗੱਲ ਦੱਸ ਦਿੰਦੀ ਸਾਨੂੰ।
ਬੜੇ ਪਿੰਡ ਛੱਡ ਕੇ ਚੱਲ ਚੱਲੇ ਆ। ਡਰਦੇ ਚੱਲ ਚੱਲੇ ਆ।
ਤੇ ਸਾਡਾ ਤੇ ਪਿੰਡ ਰੂਪੋ ਵਾਲੀ ਗਰਾਲਾ ਬਾਬੇ ਕਰਤਾਰਪੁਰ ਸਾਹਿਬ ਲਾਗੇ।
ਇੱਥੇ ਪਾਕਿਸਤਾਨ ਚ ਪੈ ਜਾਂਦਾ?
ਹਾਂਜੀ, ਹਾਂ।
ਕਿਹੜਾ ਪਿੰਡ ਦੱਸਿਆ?
ਰੂਪੋ ਕੀ ਗਰਾਲਾ, ਰੂਪੋ ਵਾਲੀ ਗਰਾਲਾ।
ਠੀਕ, ਠੀਕ ਆ।
ਬਾਬਾ ਡੇਰਾ ਨਾਨਕ ਤੋਂ ਸਾਹਮਣਾ।
ਜੀ।
ਤੇ ਸਾਡੇ ਦਾਦਾ ਜੀ ਵੀ ਇਹ ਦੱਸਦੇ ਵੀ ਬਹੁਤ ਵੱਢ ਫੱਟ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਦੁਨੀਆ ਕੋਈ ਕਰਮਾਂ ਵਾਲੇ ਲੋਕ ਬਚ ਗਏ, ਬਚ ਗਏ ਜਿਹੜੇ, ਬਹੁਤ ਨੁਕਸਾਨ ਹੋਇਆ।
ਅੱਛਾ ਜੀ।
ਇੱਥੋਂ ਦਾ ਪਤਾ ਜੀ।
ٹھیک۔ اچھا باپو جی، تہانوں کوئی تہاڈے بزرگاں نے دسیا ہووے کہ کہندے آ کہ کئی تے جیہڑے چنگے لوک سی نا، ہاں جی۔ اوہ چاہے مسلمان دی عزت ہووے تے چاہے کسے دی، کہندے کہ اپنی جان قربان کر دیندے سی۔
نہیں جی، بہت بہت چنگے سی مسلمان، بہت بہت جیہڑے عزت کردے دید آ، مڑ کے دسدے وی بعد چ 2-2 مہینے فیر جیہڑیاں دھیاں اپنا رہ گئیاں، جیہڑے کوئی رہ گیا وٹاندا کر کے لیاؤندے رہے آ۔
لیاؤندے رہے آ کہ تہاڈی دھی بھین ایدھر رہ گئی، یا کوئی بچہ رہ گیا۔
جیہڑی رہ گئی، بچہ ایدھر جیہڑے اوہناں مسلمان رہ گئے، اودھر سرداراں نے، سکھاں نے رکھے تے اودھر جیہڑے مسلمان چنگے سی پنجابی، جی۔ لہندا پنجاب ای اے، تے سارا اوہناں نے فیر واپس فیر جا کے لے آؤندے رہے، سب ہوندا رہیا۔ اچھا جی۔ ہاں، ایہہ ساڈے دادا جی دسدے ہوندے سی۔
ٹھیک ہے جی۔ تے فیر اپنے کوئی پریوار دے جیاں دا وی اودھر نقصان ہویا سی؟
نہیں جی، ساڈا نہیں ہویا کوئی۔ دس دیندے، ساڈا نہیں ہویا کوئی۔
یعنی کہ ویلے نال ای آ اچھا، جیہڑے لوک انگہلی کر کے بیٹھے رہے آ وی کی ہونا، کی ہونا، اوہناں دا زیادہ نقصان ہویا نا، جدوں زیادہ ای رپھڑ پے گیا وا۔
ہاں، ٹائم نال آ گئے۔ بس اوہناں دا نقصان ہویا۔
ہاں۔ ہے نا؟
ہاں۔
ٹھیک ہے جی۔
ساڈا ٹبر بالکل صحیح سلامت، سارے پنڈ دے جنے وی سارے۔
باپو جی ویکھ لو جے اج کل کسے نوں تھوڑا کو ہٹیوں سودا پتا کریے، اوہ یاد نہیں رہندا۔
نہ، نہ۔
تے تہاڈے بزرگاں دیاں دسیاں گلاں تہانوں اج وی یاد آ۔
ہاں جی، ہاں جی، یاد جی، یاد۔
ٹھیک ہے جی۔ ہاں جی باپو جی، میں تہاڈے بیٹے نال گل کیتی سی۔ اوہناں نے مینوں دسیا کہ باپو جی سانوں کسے ویلے 71 دی جنگ دیاں بڑیاں گلاں سناؤندے ہوندے آ۔
اچھا جی۔
تے میں تہانوں بینتی کردا کہ تسیں ساڈے چینل دے ذریعے وی لوکاں نوں دسو کہ 71 دی جنگ دے وچ آپاں نوں کیہڑیاں کیہڑیاں چیزاں دا سامنا، کیہڑے دکھاں دا۔
میں اینا کو جاندا وی 3 مگھر نوں دیسی تاریخ نوں لڑائی لگی اے۔
جی۔
3 تاریخ نوں ایہہ سامنا ساڈے سیدپور کلاں نوں چھن ملاح چونکی اے ایتھے، برج فتح پور چونکی۔ ایہہ اوہناں شامیں 6 وجے پتہ لگن ای نہیں دتا، اپنی فوج فاج کوئی نہیں سی، اوہناں نے بمباری بروس جو بنھ سب تے قبضہ کر لیا۔
اچھا جی۔
اسیں فیر رات ایتھوں نہیں، پہل اوہناں دی اے، پاکستان۔
تے پہل ایہناں کیتی آپاں؟ اودھروں پہل ہو گئی۔
پہل اوہناں دی اے، اوہناں نے جی پورا ایریا لے لیا۔ ٹھیک۔ ایدھر بہت بمباری کیتی رات، اسیں جنے پنڈ آں، ڈنگر وچھا گل کی رڑھدے رڑھدے گل کی پچھے واپس۔ ایہہ آ وی بمباری سکی توں اندر اندر ای ہوندی سی، بھگو پور پنڈ موہلے کتے اندر اندر ای، گانہہ نہیں سی۔ اچھا۔ فیر اسیں واپس نکل گئے۔ چلو، اگلے دن ای ایہناں نے فیر 3 نوں لگی، 4 تریک نوں فیر اپنیاں نے حملہ کر کے تے ایہہ فتح پور چونکی، برج، گھوگا، ایہہ سب ایریا جیہڑا واپس، اک اوہناں دا ای فتح پور پیندا، اوہ وی لے لیا۔
اوہ وی لے لیا۔
اوہ وی لے لیا۔ جیہڑی اپنی چھن ملاح چونکی اے نا، ایہہ رہ گئی۔ اچھا۔ ایہہ تے 5 تریک نوں، 5 کہ 7 تریک نوں ایتھے اٹیک سی، پورا فوج نے گھیرا پا لیا، آ گئی۔ تے فیر شملہ سمجھوتا اندرا گاندھی نے، ذوالفقار علی بھٹو شملے اپنا سیز فائر کرتا۔
مڑ کے نہیں، فیر سال بعد 3 مگھر نوں ای اوہناں نے ایریا ایہہ چھڈیا پاکستان نے۔ اچھا جی۔ تے اسیں فیر سال بے گھر ہو گئے، جنا ایریا سارا پچھے رہیا۔
اچھا جی۔
ہاں جی، ہاں، اینا کو پتا جی پورا۔ مطلب میں 17-18 سال میری عمر سی 71 دی لڑائی چ۔
اچھا، تے باپو جی، فیر جدوں لوکی اپنے گھر بار چھڈ کے بھجے، فیر اوہ تے تسیں سارا کجھ اپنی اکھیں ویکھیا؟
اکھیں ویکھیا جی، دنیا دھکے ڈگدے، کوئی سامان کسے نے کوئی چک لیا، کوئی ایتھے ای کھجل خرابیاں سب ہو گیا۔
اچھا جی۔ ایہہ نھیرے گئے کہ دنے؟
نا جی، رات ای، رات ای، رات ای۔
رات دا سماں۔
6 وجے پہلاں اٹیک کرتا تے رات ای 10، 11 وجے، 12 کو وجے۔
اچھا جی۔ ہاں۔ اوہناں دناں چ فیر کیہڑی، تسیں مطلب کہ وی گئے جے کہ گڈاں تے یا کی سند
نہیں، پیدل ای، بس ساڈے کول ٹردے ای اودوں نہ کوئی بس سی، فیر پچھانہہ بٹالے لگ۔
کوئی عام بندے کول خاص کوئی کتے گڈ ہوندی سی آہندے۔
اوہ گڈاں ہوندیاں ہن، کسے کسے کول ٹریکٹر سی، نہیں تے گڈاں گُڈاں تے ماڑا موٹا، نہیں تے پیدل ای رات پڑاء کر لینا کوئی 5-7 کلو ٹر پھر کے۔
فیر بہہ جانا۔
ہاں، فیر بہہ جانا۔ اچھا۔ آہ حال سی اودوں جی۔
ٹھیک ہے جی۔
تے 65 دی نہیں اپنی ایتھے لگی، 65 دی ککڑ رانیاں توں واہگہ بارڈر اودھر ای، 65 دی نہیں ایتھے لگی۔
پراں پراں رہی آ۔
اوہ پراں پراں۔
ایدھر جے بچا ای رہیا۔
ایہہ ایدھر ای نالا سائیڈ سارا ایدھر بندی آ۔
اچھا جی۔
ایدھر لگی۔ ایتھوں تک پتا۔
ایہہ باپو جی، فیر اوس ٹائم دی تے تہانوں سنبھال نہیں جدوں کھل ہوندی سی نا، سارے بنے آؤن جان ہوندا سی۔
نہیں، نہیں، اوہ نہیں جی کھل۔
اچھا جی، اوہ وڈے بزرگاں نوں ای پتا۔
اوہ اوہناں نوں ساریاں نوں پتا۔ اوہ تھاں جی جتھے آپاں ہن مطلب عیسائی قوم اے، راسک قوم اے، جٹ اے، وچ ہندو نیں، جتھے آپاں ہن رلے ملے آں۔ تے اودوں ایسے طرح ای سارے کہ اوہ وی پنجابی نیں جنے کہ۔
ہاں باپو جی، اسیں نا اپنے چینل دے ذریعے وکھاؤندے رہندے لوکاں نوں کہ پرانیاں ایدھر مسیتاں، پرانے گھر، ہاں جی، اوہ سارا کجھ، حویلیاں، چبارے بڑے بڑے وڈے، ایداں ای لوک چھڈ کے بھج گئے۔
اس طرح ای بڑے بڑے گھر۔
اودھر دے لوک وکھاؤندے رہندے، اودھر اپنا بہت کجھ بنیا وا، بڑا ودھیا سارا کجھ، تے اوہ سارا کجھ ای خراب ہوندا رہندا وا۔
ہاں۔ ہور ہے نا؟ چکیا نہیں گیا کئیاں نوں، اوتھوں ای چھڈ کے آپے جی لا کے مساں نکلے۔
کئیاں نوں اوہ وی ٹھنڈ ٹھنڈولا ہو جانا وا تے تھوڑے دناں نوں واپس آ جاواں گے۔
آ جانا واپس، ہاں۔
ہاں جی۔ پر ایہہ جدوں حداں وج گئیاں، سرحداں، تے اوہدے توں پتا فیر۔
وج گئیاں، ہاں۔ ہاں، پہلوں فیر دریا دی حد کیتی، مڑ کے بعد چ وچ اوہناں نے ونڈ جدوں کیتی، فیر ایدھر امرتسر لگدا، اودھر شیخوپور لگدا سانوں سامنا۔
اچھا باپو جی، کہندے آ کہ جداں ہن پچھے جیہے جنگ لگ چلیا وی آ ایتھے ڈرون ڈگ پیا، ایتھے توپ ڈگ پئی، ایتھے آہ ہو گیا۔ لوکاں نے تے تماشا بنا لیا سی۔ ایہہ جنگ دا ناں سننا ای کہندے وی بڑا ماڑا ہوندا۔
بہت ماڑا جی۔ جنہاں دیاں جائیداداں بارڈر دکھ اوہناں نوں، جنہاں نہیں کچھ اوہ تے ٹچاں کردے آ۔
ہاں، کیونکہ فیر 71 دی جنگ ویکھی تے جنگ چ بہت تباہیاں ہوندیاں۔
بہت سختائی ہو گئی۔ بڑا 71 دی جنگ تے پھڑ کے تباہیاں لتھیاں۔
اچھا جی۔ کنا کو کھڑاک ہوندا ایہناں گولیاں بمباں دا؟
کن پاڑ جاندے جی۔
اچھا جی۔
ہاں، جدوں چلدا جی۔
اچھا، اینے زور نال گولے بمب
اینی دھمکی اوہدی۔ کوٹھے کمبدے، بوہے کمبدے ہن۔
اچھا جی۔ تے جتھے ڈگدے ہونے جا کے، اوتھے کڈا نقصان ہوندا؟
اوتھے لاگے لاگے تے ساڈا کھوہ پے جاندے سی۔
اچھا جی۔
ਮੱਲ੍ਹਾ, ਫੇਰ جیہڑے اج کل دے منڈے نیں، چھوٹے بچے، ایہناں نے جنگ نوں اک کھیڈ بنایا وا، پر ایہناں نوں پتا نہیں۔
جنہاں ویکھیا اوہناں نوں تے زیادہ نوں اوہ تے ڈردے نیں اوہناں کول۔
ایہہ باپو جی، اک کہاوت ای نا کہ کہندے کہ جنہاں مرزا ویکھیا، اوہ کہندے اکھیں نہ دسے۔
ہاں۔ ہیں؟ ہاں جی، ہاں جی۔
تے اوہ گل اے، جنہاں نہیں ویکھیا، اوہ کہندے ہیگے وی
ہاں، مرزا بڑا
مرزا ویکھنا۔ ہاں۔ اوہ گل جنگ دی اے وی جنہاں نے ویکھیا، اوہ تاں اکھیں نہ دسے۔ ہاں۔ ہے نا جی؟
ہاں جی۔
ہاں جی دوستو، میری تہانوں ساریاں نوں ایہو صلاح وا کہ بزرگ جیہڑے وا، اک اپنے کول اک ہیرے دی طرح، اک گہنے دی طرح وا، تے ایہناں بزرگاں نوں سنبھال کے رکھنا چاہیدا وا، کیونکہ جے آپاں بزرگاں دے کول بیٹھاں گے تے آپاں نوں بہت ساریاں جیہڑیاں گلاں دا پتا لگدا اے، جیہڑیاں گلاں ہو بیت گئیاں نیں، آپاں نوں اوہناں دا پتا لگدا اے، کیونکہ کہندے آ ایہناں بزرگاں نے بہت کجھ اپنے پنڈے تے ہنڈایا ہوندا وا۔ تے سردار اقبال سنگھ جی نال گل کر کے سانوں بہت ودھیا لگیا تے ایہناں دا بہت سارا دھنواد کہ ایہناں نے ساڈے واسطے ٹائم کڈھیا۔ سو Sarhadi lok virsa چینل ویکھن والیاں نوں بہت سارا پیار تے بہت سارا ستکار، مہربانی، دھنواد تے ویڈیو نوں زیادہ توں زیادہ شیئر کر دیو۔